ਸੋਨਾਲੀਕਾ ਸੱਤ ਸੌ ਪੰਜਾਹ ਡਬਲ ਕਲੱਚ, ਮਾਡਲ ਦੋ ਹਜ਼ਾਰ ਇੱਕ, ਰੇਟ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ, ਪੰਜਾਬ ਨੰਬਰ ਹੈ। ਕੰਡੀਸ਼ਨ ਚੈੱਕ ਕਰ ਸਕਦੇ ਹੋਗੇ। ਸੋਹਣਾ ਟਰੈਕਟਰ ਪਿਆ ਹੈਗਾ, ਦੋ ਹਜ਼ਾਰ ਇੱਕ ਮਾਡਲ, ਪੰਜਾਬ ਨੰਬਰ, ਬੁੱਧਵਾਰ ਨੂੰ ਸੇਲ ਤੇ ਵੀ ਆਇਆ ਹੋਇਆ ਟਰੈਕਟਰ। ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਗਿਆਰਾਂ ਮਾਡਲ, ਤਿੰਨ ਲੱਖ ਪਚਵੰਜਾ ਹਜ਼ਾਰ ਰੁਪਈਆ, ਬਠਿੰਡਾ ਨੰਬਰ। ਟਾਇਰ ਅਗਲੇ ਗੁੱਡੀਅਰ ਦੇ, ਮਗਰਲੇ ਬੀ ਕੇ ਟੀ ਦੇ ਟਾਇਰ ਹੈ। ਇਹ ਵੀ ਬਹੁਤ ਸੋਹਣਾ ਟਰੈਕਟਰ ਪਿਆ ਹੈਗਾ, ਦੋ ਹਜ਼ਾਰ ਗਿਆਰਾਂ ਮਾਡਲ, ਪੰਜਾਬ ਨੰਬਰ, ਬਠਿੰਡਾ। ਕੰਡੀਸ਼ਨ ਦਾ ਇਹ ਬਹੁਤ ਸੋਹਣਾ ਟਰੈਕਟਰ ਪਿਆ ਹੈਗਾ। ਮਗਰਲੇ ਟਾਇਰ ਹੈਗੇ ਬੀ ਕੇ ਟੀ ਦੇ ਨਵੇਂ। ਅੱਗੇ ਆ ਗਿਆ ਫੋਰਡ ਛੱਤੀ ਸੌ, ਮਗਰਲੇ ਟਾਇਰ ਗੁੱਡੀਅਰ ਦੇ, ਸੋਹਣਾ ਟਰੈਕਟਰ ਇਹ ਵੀ। ਇੰਜਨ ਉਂਜਨ ਦਾ ਸਾਰਾ ਰੰਗ ਓਰੀਜਨਲ ਪਿਆ ਹੈਗਾ। ਮਗਰਲੇ ਟਾਇਰ ਗੁੱਡੀਅਰ ਦੇ, ਮੂਹਰਲੇ ਬੀਕੇ ਦੇ ਟਾਇਰ। ਕੰਡੀਸ਼ਨ ਦਾ ਵਧੀਆ ਪਿਆ। ਮਾਡਲ ਹੈਗਾ ਚੁਰਾਨਵੇਂ, ਰੇਟ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ। ਇਹ ਬਹੁਤ ਵਧੀਆ ਕੰਡੀਸ਼ਨ ਦਾ ਪਿਆ ਹੈਗਾ, ਸੋਹਣਾ ਟਰੈਕਟਰ ਹੈ। ਅੱਗੇ ਹੈਗਾ ਆਈਸ਼ਰ, ਦੋ ਹਜ਼ਾਰ ਤੇਈ ਮਾਡਲ, ਜਮਾਂ ਹੀ ਨਵਾਂ, ਚਾਰੇ ਟਾਇਰ ਨਾਲ ਦੇ, ਸਾਰਾ ਓਰੀਜਨਲ, ਬਹੁਤ ਸੋਹਣਾ ਟਰੈਕਟਰ ਹੈ। ਪੰਜ ਸੌ ਕੁਛ ਘੰਟੇ ਚੱਲਿਆ, ਤਿੰਨ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਹੈ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਕੰਡੀਸ਼ਨ ਦਾ ਬਹੁਤ ਨਵਾਂ ਪਿਆ ਹੈਗਾ, ਦੋ ਹਜ਼ਾਰ ਤੇਈ ਮਾਡਲ। ਅੱਗੇ ਹੈਗਾ ਦੋ ਹਜ਼ਾਰ ਸੱਤ ਮਾਡਲ, ਰੇਟ ਇੱਕ ਲੱਖ ਚਾਲੀ ਹਜ਼ਾਰ ਰੁਪਈਆ। ਅਗਲੇ ਟਾਇਰ ਜੇ ਕੇ ਦੇ ਜਮਾਂ ਨਵੇਂ ਆ, ਪਿਛਲੇ ਟਾਇਰ ਹੈਗੇ ਹੈਗੇ ਚਾਲੀ ਕੁ ਪੈਸੇ ਆ, ਪੈਂਤੀ ਚਾਲੀ ਪੈਸੇ ਟਾਇਰ ਆ ਪਿਛਲੇ। ਇਹ ਵੀ ਵਧੀਆ ਟਰੈਕਟਰ ਪਿਆ ਹੈਗਾ, ਵਧੀਆ ਕੰਡੀਸ਼ਨ ਦਾ। ਕਿਸੇ ਵੀ ਨੇ ਲੈਣਾ, ਤਲਵੰਡੀ ਸਾਬੋ ਆ ਸਕਦੇ ਹੋਗੇ, ਦਿਨ ਬੁੱਧਵਾਰ, ਟਰੈਕਟਰ ਮੰਡੀ ਤੇ। ਜੇ ਕਿਸੇ ਨੇ ਘਰੇ ਵੀ ਲੈਣਾ ਹੋਇਆ ਤਾਂ ਆਪਾਂ ਉੱਪਰ ਨੰਬਰ ਪਾ ਦਿਆਂਗੇ, ਘਰੋਂ ਵੀ ਮਿਲ ਜਾਣਗੇ ਟਰੈਕਟਰ।